ਸਤਿ ਸ੍ਰੀ ਅਕਾਲ ਜੀ।
ਆਪਾਂ ਪਹੁੰਚ ਚੁੱਕੇ ਹਾਂ ਮੈਸੂਰ ਦੇ rail museum ਦੇ ਵਿੱਚ। ਇੱਥੇ ਬਹੁਤ ਪੁਰਾਣੀਆਂ ਪੁਰਾਣੀਆਂ ਰੇਲਵੇ ਨਾਲ ਸੰਬੰਧਿਤ ਚੀਜ਼ਾਂ ਰੱਖੀਆਂ ਗਈਆਂ ਨੇ। ਆਪਾਂ ਤੁਹਾਨੂੰ ਅੱਗੇ ਅੱਗੇ ਦਿਖਾਵਾਂਗੇ, ਬਣੇ ਰਹੋ।
ਇਹ ਪੁਰਾਣਾ ਰੇਲ ਇੰਜਨ ਰੱਖਿਆ ਗਿਆ ਇੱਥੇ। ਇਹ 5 ਫਰੇਮ ਦੋਹਰੀ ਤਾਰ ਵਾਲਾ ਰੇਲਾਂ ਦੀਆਂ ਪਟੜੀਆਂ ਬਦਲਣ ਵਾਲਾ ਸਿਸਟਮ ਹੈ ਸਾਰਾ ਪੁਰਾਣਾ। ਇਹ ਨੈਰੋ ਗੇਜ ਪਹਾੜਾਂ ਦੇ ਵਿੱਚ ਚੜ੍ਹੀ ਗਈ ਸੀ ਪਹਿਲਾਂ, ਜਿਵੇਂ ਸ਼ਿਮਲੇ ਜਾਂਦੀ। ਨੈਰੋ ਗੇਜ ਤੋਂ ਬਾਅਦ ਜਿਹੜਾ ਇੰਡੀਆ ਦੇ ਵਿੱਚ ਆਈ ਆ ਉਹ ਮੀਟਰ ਗੇਜ ਹੈ। ਮੀਟਰ ਗੇਜ ਦੇ ਵਿੱਚ ਇਸ ਤਰ੍ਹਾਂ ਦੇ ਨੀਚੇ ਪੱਥਰ ਪਾਇਆ ਜਾਂਦਾ ਸੀ ਤੇ ਇਹਦੇ ਵਿੱਚ ਲੱਕੜ ਦੀ ਜਗ੍ਹਾ ਲੋਹੇ ਨੇ ਲੈ ਲਈ ਸੀ। ਉਸ ਤੋਂ ਬਾਅਦ ਇਹ ਬਰੋਡ ਗੇਜ ਆ ਗਈ। ਇਹ 5 ਫੁੱਟ ਦੀ ਹੈ ਪੂਰੀ। ਹੁਣ ਇਹ ਆਹੀ ਚੱਲਦੀ ਹੈ ਜ਼ਿਆਦਾਤਰ। ਬਰੋਡ ਗੇਜ ਲਾਈਨਾਂ ਪੈ ਰਹੀਆਂ ਨੇ ਸਾਰੀਆਂ, ਮੀਟਰ ਗੇਜ ਬੰਦ ਹੋ ਗਈਆਂ ਤੇ ਉਹ ਕੋਈ ਕੋਈ ਹਾਲੇ ਹੈਗੀ ਨੈਰੋ ਵਾਲੀ, ਜਿਵੇਂ ਆਪਣੇ ਸ਼ਿਮਲੇ ਨੂੰ ਜਾਂਦੇ ਹਾਂ ਉੱਥੇ ਹੈਗੀ। ਇਹ ਸਿਗਨਲ ਨੇ ਜੀ, ਜਦੋਂ ਸਿਗਨਲ ਡਾਊਨ ਹੁੰਦਾ ਉਹਦੀ ਅੱਗੇ ਗੱਡੀ ਵੱਧਦੀ ਹੈਗੀ। ਇਹ ਆਮ ਤੌਰ 'ਤੇ ਆਪਾਂ ਖੰਭਿਆਂ 'ਤੇ ਦੇਖਦੇ ਹਾਂ, ਜੇ ਤੁਸੀਂ ਦੇਖੋਗੇ ਤਾਂ। ਤੇ ਇਹ ਲਾਈਟਸ ਨੇ। ਹੁਣ ਸਿਗਨਲ ਦੀ ਜਗ੍ਹਾ ਇਹਨਾਂ ਦੀ ਵੀ ਵਰਤੋਂ ਕੀਤੀ ਜਾ ਰਹੀ ਹੈ। Green light, red light, yellow light. ਪਹਿਲਾਂ ਇਹ ਸਸਪੈਂਸ਼ਨ ਬੋਗੀਆਂ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਸੀ, ਜਿਹੜਾ ਸਵਿਟਜ਼ਰਲੈਂਡ ਦੀਆਂ ਕੰਪਨੀਆਂ ਬਣਾ ਕੇ ਦਿੰਦੀਆਂ ਸੀ। ਹੁਣ ਇਹ ਬੰਦ ਕਰਤੀਆਂ ਤੇ ਹੁਣ ਕਿਸੇ ਵੀ ਬੋਗੀ ਦੇ ਵਿੱਚ ਇਹ ਸਸਪੈਂਸ਼ਨ ਸਿਸਟਮ ਨਹੀਂ ਲੱਗਿਆ ਹੁੰਦਾ। ਪੁਰਾਣਾ ਸਸਪੈਂਸ਼ਨ ਹੈ ਇਹ। ਇਹ ਵੀ ਸਾਰੇ ਪੁਰਾਣੇ ਸਸਪੈਂਸ਼ਨ ਸਿਸਟਮ ਨੇ ਜਿਹੜੇ ਵਰਤੇ ਜਾਂਦੇ ਸੀ ਬੋਗੀਆਂ ਦੇ ਵਿੱਚ ਤੇ ਹੁਣ ਬੰਦ ਹੋ ਚੁੱਕੇ ਨੇ। ਇਹ ਜਿਹੜੀ ਤੁਸੀਂ ਪੈਸੇਂਜਰ ਕਾਰ ਦੇਖ ਰਹੇ ਹੋ, ਇਹ ਮੈਸੂਰ ਦੇ ਵਿੱਚ ਹੀ ਬਣਦੀ ਸੀ ਤੇ ਸਾਰੀ ਲੱਕੜ ਦੀ ਬਣੀ ਹੋਈ ਹੈ। ਮੈਸੂਰ ਦੇ ਵਿੱਚੋਂ ਤਿਆਰ ਹੋ ਕੇ ਪੂਰੇ ਦੇਸ਼ 'ਚ ਜਾਂਦੀ ਸੀ ਤੇ ਅੰਦਰ ਵੀ ਲੱਕੜ ਹੈ ਇਹਦੇ ਸਾਰੀ, ਦੇਖੋ ਲੱਕੜ ਦੀ ਬਣੀ ਹੋਈ ਹੈ। ਪੈਸੇਂਜਰ ਇਹਦੇ ਵਿੱਚ ਬੈਠਦੇ ਸੀ। ਇਹ ਪੱਖਾ ਪੁਰਾਣਾ। ਪੁਰਾਣੀਆਂ ਬੋਗੀਆਂ ਵੀ ਖੜਾਈਆਂ ਗਈਆਂ ਨੇ ਇੱਥੇ, ਦੇਖ ਸਕਦੇ ਹੋ ਤੁਸੀਂ। ਬਾਹਰੋਂ ਇਸ ਤਰ੍ਹਾਂ ਹੀ ਦਿਖਦੀ ਹੈ ਇਹ। 1901 ਦੀ ਬਣੀ ਹੋਈ ਹੈ ਇਹ, ਮਾਡਲ ਇਹਦਾ 1901 ਦਾ ਹੈ। ਇਹ ਕੋਚ ਆ ਜਿਹੜਾ ਰੇਲ ਦੇ ਐਨ ਐਂਡ ਤੇ ਲੱਗਦਾ ਸੀਗਾ ਤੇ ਇਹ ਵੀ ਲੱਕੜ ਦਾ ਬਣਿਆ ਹੋਇਆ, ਮੈਸੂਰ ਦੀ ਬਣਿਆ ਹੋਇਆ ਤੇ ਪੁਰਾਣਾ ਬਹੁਤ, ਬੰਦ ਹੋ ਚੁੱਕਿਆ ਹੁਣ ਤਾਂ ਇਹ। 1925 ਦਾ ਬਣਿਆ ਹੋਇਆ ਇਹ ਤੇ ਪੁਰਾਣੀਆਂ ਯਾਦਾਂ ਸਾਂਭ ਕੇ ਰੱਖੀਆਂ ਗਈਆਂ ਨੇ ਇੱਥੇ। ਇਹ ਰੇਲਵੇ ਦੁਆਰਾ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਜਿਹੜੇ ਰੇਲ ਦੇ ਚੱਲਣ ਵਾਲੇ ਗਾਡਰ ਵਰਤੇ ਗਏ ਨੇ। ਇਹ tyre narrow gauge, metre gauge ਤੇ ਬਰੋਡ ਗੇਜ ਦੇ ਨੇ। ਇਹ ਜਿਹੜਾ ਤੁਸੀਂ ਦੇਖ ਰਹੇ ਹੋ 1927 ਦਾ ਡੱਬਾ ਹੈ ਤੇ ਇਹਦੇ ਵਿੱਚ 30 ਬੰਦੇ ਬੈਠਦੇ ਸੀਗੇ। ਥਰਡ ਕਲਾਸ ਇਹ ਟ੍ਰੇਨ ਸੀਗੀ, ਲੱਕੜ ਦੀ ਬਣੀ ਹੋਈ ਹੈ, ਬਾਹਰੋਂ ਲੋਹੇ ਦੀ ਹੈ, ਅੰਦਰੋਂ ਲੱਕੜ ਦੀ। ਦੇਖੋ, ਇਹ ਕੁੱਤੇ ਲਿਜਾਣ ਵਾਸਤੇ ਡੌਗ ਕੇਜ ਹੈ ਇਹਦੇ ਅੰਦਰ। 1927 'ਚ ਇਹੋ ਜਿਹੀਆਂ ਟ੍ਰੇਨਾਂ ਹੁੰਦੀਆਂ ਸੀ। ਇਹ ਟ੍ਰੇਨਾਂ ਤੁਹਾਨੂੰ ਪਿਛਲੇ ਯੁੱਗ 'ਚ ਹੀ ਲੈ ਜਾਂਦੀਆਂ ਨੇ। ਤਕਰੀਬਨ 100 ਸਾਲ ਦੇ ਨੇੜੇ ਤੇੜੇ ਇਹਨਾਂ ਦੀ ਉਮਰ ਹੈ। 30 ਜਾਣੇ ਇਸ ਤਰ੍ਹਾਂ ਬੈਠਦੇ ਸੀਗੇ ਸਿੱਧਮ ਸਿੱਧੇ ਹੀ। 1927 ਦੀ ਟ੍ਰੇਨ ਦਾ ਇੱਕ ਡੱਬਾ ਹੈ। ਇਹ ਟ੍ਰੇਨ ਦਾ ਨਾਮ ਮਹਾਰਾਣੀ ਸੈਲੂਨ ਹੈ। ਵਡਿਆਰ ਖਾਨਦਾਨ ਦੀ ਮਹਾਰਾਣੀ ਦਾ ਪ੍ਰਾਈਵੇਟ ਸਲੂਨ, ਬੈੱਡਰੂਮ, ਇਹਦੇ ਅੰਦਰ ਬੈੱਡਰੂਮ ਵੀ ਬਣਿਆ ਹੋਇਆ। ਦੇਖੋ ਅੰਦਰੋਂ ਸਾਰਾ ਦੇਖੋ ਤੁਸੀਂ, ਸ਼ਾਹੀ ਟ੍ਰੇਨ ਹੈ ਇਹ ਇੱਕ ਤਰ੍ਹਾਂ ਦੀ। ਇਹ ਬੈੱਡ ਹੈ ਇਹਦਾ, ਸਪੈਸ਼ਲ ਰਾਜੇ ਵੱਲੋਂ ਮਹਾਰਾਣੀ ਨੂੰ ਤਿਆਰ ਕਰਵਾ ਕੇ ਦਿੱਤੀ ਗਈ ਸੀ। ਵਡਿਆਰ ਖਾਨਦਾਨ ਦੀ ਰਾਣੀ ਇਹਦੇ ਵਿੱਚ ਸਫ਼ਰ ਕਰਦੀ ਰਹੀ ਹੈ। ਇਹ ਲਗੇਜ ਰੂਮ ਹੈ, ਲਗੇਜ ਰੱਖਿਆ ਜਾਂਦਾ ਸੀ ਉਹਦੇ ਰਾਣੀ ਦਾ। ਇਹ ਸਰਵੈਂਟ ਦੇ ਬੈਠਣ ਦੇ ਲਈ, ਰਾਣੀ ਦੇ ਜਿਹੜੇ ਸਰਵੈਂਟ ਸੀ ਉਹਨਾਂ ਦੇ ਲਈ ਇੱਕ ਰੂਮ ਬਣਾਇਆ ਗਿਆ। ਕੁੱਕ ਰੈਸਟ ਰੂਮ ਆ ਗਿਆ ਇਹ, ਜਿਹੜੇ ਉਹਨਾਂ ਦੇ ਕੁੱਕ ਸੀ ਇੱਥੇ ਰੈਸਟ ਕਰਦੇ ਸੀ। ਇਹ ਸਟੋਰ ਰੂਮ ਹੈ। ਸਟੋਰ ਰੂਮ ਤੋਂ ਅੱਗੇ ਬੋਇਲਰ ਰੂਮ, ਗਰਮ ਪਾਣੀ ਦੇ ਲਈ ਇੱਥੋਂ ਪ੍ਰਬੰਧ ਕੀਤਾ ਜਾਂਦਾ ਸੀਗਾ। ਬੋਇਲਰ ਲੱਗਿਆ ਹੈ ਪੂਰਾ। ਤੇ ਕਿਚਨ ਆ ਗਈ। ਕਿਚਨ ਦੇ ਵਿੱਚ ਖਾਣਾ ਵਗੈਰਾ ਤਿਆਰ ਹੁੰਦਾ ਸੀ। ਸਾਹਮਣੇ ਕਿਚਨ ਹੈ ਪੂਰੀ। ਇਹ ਡਾਈਨਿੰਗ ਰੂਮ ਹੈ ਤੇ ਕਿਚਨ ਦੇ ਨਾਲ ਹੀ ਡਾਈਨਿੰਗ ਰੂਮ ਬਣਾਇਆ ਗਿਆ, ਪ੍ਰੇਅਰ ਰੂਮ ਬਣਾਇਆ ਗਿਆ। ਇਹ ਵਾਸ਼ਰੂਮ ਲੱਗ ਰਿਹਾ ਮੈਨੂੰ, ਇਹ ਵੀ ਵਾਸ਼ਰੂਮ ਹੈ, ਨਹਾਉਣ ਦੇ ਲਈ ਪੂਰਾ ਪ੍ਰਬੰਧ ਹੈ। ਇਹ ਸ਼ਾਵਰ ਰੂਮ ਹੈ। ਪੂਰਾ ਸਾਰਾ ਕੁਛ ਇੱਕ ਘਰ ਦਾ ਰੂਪ ਹੀ ਦਿੱਤਾ ਗਿਆ ਦੋ ਡੱਬਿਆਂ ਨੂੰ, ਬਹੁਤ ਸੋਹਣੇ ਬਣਾਏ ਗਏ ਨੇ। ਇਹ ਪੁਰਾਣਾ 6200 ਇੰਜਣ ਇੱਥੇ ਖੜਾਇਆ ਗਿਆ ਯਾਤਰੀਆਂ ਵਾਸਤੇ। ਮੀਟਰ ਗੇਜ 'ਤੇ ਚੱਲਦਾ ਸੀ ਇਹ ਇੰਜਣ 1968 ਦੇ ਵਿੱਚ। ਇਹ ਵੀ ਹੁਣ ਰਿਟਾਇਰ ਹੋ ਚੁੱਕਿਆ। ਇਹ ਸਟੇਸ਼ਨ ਬਣਾਇਆ ਗਿਆ ਛੋਟਾ ਜਿਹਾ, ਤੇ ਟੋਏ ਟ੍ਰੇਨ ਦਾ ਜਿਹੜਾ ਟਾਈਮ ਟੇਬਲ ਵੀ ਲਾਇਆ ਗਿਆ ਇੱਥੇ। ਗੇੜਾ ਮੇਰੇ ਖਿਆਲ 'ਚ ਫ੍ਰੀ ਹੈ। ਇਹ ਟਾਈਮ ਟੇਬਲ ਹੈ ਇਹਦਾ, ਇਹ ਟਾਈਮ ਚੱਲਦੀ ਹੈ।
ਇਹ ਸੈਂਟਰਲ ਪਾਰਕ railway museum ਦੇ ਵਿੱਚ ਨੈਰੋ ਗੇਜ ਤੇ ਇੱਕ ਟ੍ਰੇਨ ਚਲਾਈ ਗਈ ਹੈ। ਸਾਰੇ ਯਾਤਰੀਆਂ ਨੂੰ ਗੇੜਾ ਕਢਾਉਂਦੀ ਆ ਪੂਰੇ ਸਟੇਸ਼ਨ ਦਾ। ਤੇ ਨੈਰੋ ਗੇਜ ਦਾ ਨਜ਼ਾਰਾ ਇੱਕ ਵਾਰੀ ਤੁਸੀਂ ਉਰੇ ਫੇਰ ਲੈ ਸਕਦੇ ਹੋ। ਜਿਹੜੀਆਂ ਪੁਰਾਣੀਆਂ ਟ੍ਰੇਨਾਂ ਸੀ, ਟਾਇਰ ਦੇਖੋ ਇਹਦੇ ਛੋਟੇ ਛੋਟੇ ਨੇ ਬਿਲਕੁਲ। ਬਹੁਤ ਸੋਹਣਾ ਸਟੇਸ਼ਨ ਬਣਾਇਆ ਗਿਆ ਹੈ ਤੇ ਇਹਦੇ ਵਿੱਚ ਬੈਠ ਕੇ ਤੁਸੀਂ ਆਨੰਦ ਲੈ ਸਕਦੇ ਹੋ। ਇਹ ਮੁੜਿਆ ਹੀ ਇੱਧਰ ਟ੍ਰੇਨ, ਚੱਕਰ ਇਹਦਾ ਛੋਟਾ ਹੀ ਹੈ, ਮੈਨੂੰ ਤਾਂ ਲੱਗਦਾ 200 ਮੀਟਰ ਦਾ ਹੋਊਗਾ। ਯਾਤਰੀ ਖੁਸ਼ ਨੇ ਪੂਰੇ, ਬਾਏ ਬਾਏ ਕਰਦੇ ਜਾਂਦੇ ਨੇ। ਇੰਜਣ ਦੇ ਵਿੱਚ ਚਲਾਉਣ ਨੂੰ ਇਹ ਇਕੱਲਾ ਬੋਇਲਰ ਲੱਗਿਆ ਹੁੰਦਾ ਸੀ, ਇਕੱਲਾ ਬੋਇਲਰ ਕੱਢ ਕੇ ਰੱਖਿਆ ਗਿਆ ਇੱਥੇ। ਇਹਦੇ ਵਿੱਚ ਅੱਗ ਮਚਾਈ ਜਾਂਦੀ ਸੀ, ਭਾਫ ਬਣਦੀ ਸੀ ਤੇ ਭਾਫ ਨਾਲ ਇੰਜਣ ਚੱਲਦਾ ਹੁੰਦਾ ਸੀ। ਇਹ ਹੈ 700 HP ਦਾ ਭਾਫ ਵਾਲਾ ਇੰਜਣ ਤੇ 1993 ਤੱਕ ਇਹ ਚੱਲਿਆ ਹੈ। 1963 ਦਾ ਬਣਿਆ ਹੋਇਆ, ਹੁਣ ਇਹ ਰਿਟਾਇਰ ਹੋ ਚੁੱਕਿਆ ਹੈ। ਤੁਸੀਂ ਆਮ ਹੀ ਫਿਲਮਾਂ 'ਚ ਦੇਖਿਆ ਹੋਊਗਾ ਵੀ ਵਿੱਚ ਕੋਲਾ ਜਿਹਾ ਨਹੀਂ ਸਿੱਟਦੇ ਹੁੰਦੇ ਸੀਗੇ ਭਰ ਭਰ ਕੇ ਬੇਲ 'ਚ ਤੇਜ਼ ਕਰਨ ਨੂੰ, ਤੇ ਵੱਧ ਤੋਂ ਵੱਧ ਇਹ 75 ਕਿਲੋਮੀਟਰ ਦੀ ਸਪੀਡ 'ਤੇ ਭੱਜ ਸਕਦਾ ਸੀ। ਤੁਹਾਨੂੰ ਕੋਲੇ ਵਾਲੀ ਜਗ੍ਹਾ ਦਿਖਾਉਣਾ ਅੱਗੇ ਜਾ ਕੇ ਮੈਂ ਉੱਪਰ ਚੜ੍ਹ ਕੇ। ਇੱਥੋਂ ਆਪਰੇਟ ਹੁੰਦਾ ਸੀ ਸਾਰਾ ਇਹ। ਤੇ ਇਹ ਕੋਲੇ ਵਾਲੀ ਜਗ੍ਹਾ ਹੈ, ਇੱਧਰ ਪਿੱਛੇ ਕੋਲਾ ਹੁੰਦਾ ਸੀਗਾ, ਇਹਦੇ ਵਿੱਚੋਂ ਕੋਲਾ ਕੱਢ ਕੇ ਇੱਧਰ ਬੋਇਲਰ 'ਚ ਪਾਇਆ ਜਾਂਦਾ ਸੀ, ਭਾਫ ਨਾਲ ਇਹ ਚੱਲਦਾ ਸੀਗਾ। ਤੇ ਇੱਥੋਂ ਦੀ ਦਿਖਦਾ ਸੀ ਡਰਾਈਵਰ ਨੂੰ, ਬਸ ਇੰਨਾ ਹੀ ਦਿਖਦਾ ਹੁੰਦਾ ਸੀ। ਇਹ ਹੈ ਜੀ ਇਹਦਾ ਨਲਕਾ, ਮਤਲਬ ਇਹਦੇ ਨਾਲ ਪਾਣੀ ਭਰਿਆ ਜਾਂਦਾ ਸੀ ਟ੍ਰੇਨਾਂ ਦੇ ਵਿੱਚ ਤੇ ਪਾਣੀ ਨਾਲ ਹੀ ਭਾਫ ਬਣਦੀ ਸੀ। ਪਾਣੀ ਤੇ ਕੋਲੇ ਨਾਲ ਇਹ ਸਾਰੇ ਇੰਜਣ ਚੱਲਦੇ ਸੀਗੇ, ਜਿਹੜੇ ਹੁਣ ਖੜ੍ਹ ਚੁੱਕੇ ਨੇ। ਇਹ ਮੀਟਰ ਗੇਜ 'ਤੇ ਚੱਲਣ ਵਾਲੇ ਪੁਰਾਣੇ ਡੱਬੇ ਖੜ੍ਹੇ ਨੇ ਇੱਥੇ ਕੁਛ, ਜਿਹੜੇ 1930 ਦੇ ਬਣੇ ਹੋਏ ਨੇ। ਤੇ ਵਿੱਚੋਂ ਵੀ ਜਾ ਕੇ ਦਿਖਾਉਣਾ ਤੁਹਾਨੂੰ। ਇਸ ਤਰ੍ਹਾਂ ਦੇ ਕੁਛ ਵਿੱਚੋਂ ਬਣੇ ਹੋਏ ਨੇ, ਲੱਕੜ ਹੈ ਸਾਰੀ ਲੱਗੀ ਹੋਈ, ਥੋੜ੍ਹੇ ਬੰਦੇ ਬੈਠਦੇ ਸੀ ਇਹਦੇ 'ਚ। ਤੇ 1930 ਦੇ ਵਿੱਚ ਦੇਖੋ ਤੁਸੀਂ ਇਹੋ ਜਿਹੀਆਂ ਟ੍ਰੇਨਾਂ ਚੱਲਦੀਆਂ ਸੀ। ਇਹ ਪੂਰਾ ਡੱਬਾ ਹੈ।
ਇਹ ਜਿਹੜਾ ਡੱਬਾ ਹੈ, ਇਹ ਪੁਰਾਣਾ ਸਮਾਨ ਢੋਣ ਦੇ ਲਈ ਵਰਤਿਆ ਜਾਂਦਾ ਸੀਗਾ ਪੁਰਾਣੇ ਸਮਿਆਂ 'ਚ। 100 ਸਾਲ ਦੇ ਕਰੀਬ ਪੁਰਾਣਾ ਇੱਥੇ ਲਿਆ ਕੇ ਰੱਖਿਆ ਗਿਆ। ਇਹ ਵੀ ਮੀਟਰ ਗੇਜ 'ਤੇ ਚੱਲਣ ਵਾਲਾ। ਸਮਾਨ ਵਾਲੇ ਡੱਬਿਆਂ 'ਚ 5 ਟਨ ਤੱਕ ਦਾ ਲੋਡ ਇਹ ਜਿਹੜੀ ਚੈਨ ਕੁੱਪੀ ਹੈ ਚੱਕ ਕੇ ਧਰਦੀ ਸੀ। 360 ਡਿਗਰੀ ਤੱਕ ਘੁੰਮਦੀ ਹੈ ਇਹ, ਪੂਰਾ ਗੇੜਾ ਦੇ ਦਿੰਦੀ ਹੈ ਤੇ ਲੋਡ ਤੇ ਅਨਲੋਡ ਕਰਨ ਵਾਸਤੇ ਇਹਨੂੰ ਵਰਤਿਆ ਜਾਂਦਾ ਸੀਗਾ। 5 ਟਨ ਇਹਦੀ ਕੰਪੈਸਿਟੀ ਹੈਗੀ ਤੇ 1885 ਦੀ ਬਣੀ ਹੋਈ ਹੈ ਇਹ। ਇਹ ਸਿਗਨਲ ਨੇ ਪੂਰੇ ਪੁਰਾਣੇ ਤੇ ਇਹ ਕਮਿਊਨੀਕੇਸ਼ਨ ਦਾ ਜਿਹੜਾ ਸਿਸਟਮ ਹੁੰਦਾ ਸੀਗਾ ਸਟੇਸ਼ਨ ਤੋਂ ਸਟੇਸ਼ਨ ਤੱਕ, ਉਹ ਸਾਰਾ ਪੁਰਾਣਾ ਸਿਸਟਮ ਦਿਖਾਇਆ ਗਿਆ। ਇਹ ਚੀਜ਼ ਦੁਆਰਾ ਪਹਿਲਾਂ ਟ੍ਰੇਨਾਂ ਕੰਟਰੋਲ ਕੀਤੀਆਂ ਜਾਂਦੇ ਸੀ ਰੇਲਵੇ ਸਟੇਸ਼ਨ 'ਤੇ ਅਤੇ ਸਿਗਨਲ ਦਿੱਤੇ ਜਾਂਦੇ ਸੀਗੇ। ਇਹ ਕੁਛ ਪੁਰਾਣੀਆਂ ਫੋਟੋਆਂ ਲਾਈਆਂ ਗਈਆਂ ਨੇ ਰੇਲਵੇ ਸਟੇਸ਼ਨਾਂ ਦੀਆਂ। ਇਹ ਵੀ ਕਮਿਊਨੀਕੇਸ਼ਨ ਦੇ ਲਈ ਵਰਤੇ ਜਾਂਦੇ ਸੀਗੇ, ਫੋਨ ਵਰਤੇ ਜਾਂਦੇ ਸੀ ਇਹ। ਇਹ ਤਾਂ ਅਸੀਂ ਦੇਖੇ ਨੇ ਆਪਦੀ ਉਹਦੇ 'ਚ, ਇਹ ਉਸ ਤੋਂ ਵੀ ਪੁਰਾਣੇ ਨੇ ਜਿਹੜੇ ਨੀਚੇ ਪਏ ਨੇ। ਇਹ ਵਾਇਰਲੈਸ ਪੁਰਾਣੀਆਂ ਪਈਆਂ ਨੇ ਇੱਥੇ। ਇਹ ਕੁਛ ਪੁਰਾਣੀਆਂ ਕੁਰਸੀਆਂ, ਮੇਜ਼, ਸਟੂਲ ਸਟੇਸ਼ਨ ਮਾਸਟਰਾਂ ਦੇ ਲਾਏ ਗਏ ਨੇ। ਇਹ ਵੀ ਪੁਰਾਣੀ ਕੁਰਸੀ ਇੱਥੇ ਰੱਖੀ ਗਈ ਹੈ ਸਟੇਸ਼ਨ ਮਾਸਟਰ ਦੀ। ਪੁਰਾਣਾ ਪੱਖਾ ਵੀ ਲਾਇਆ ਗਿਆ ਹੈ। ਪੁਰਾਣਾ ਸਮਾਨ ਪੂਰਾ ਸੰਭਾਲ ਕੇ ਰੱਖਿਆ ਗਿਆ ਇੱਥੇ, ਪੁਰਾਣਾ ਟਾਈਮ ਪੀਸ। ਤੇ ਇਹ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈਗਾ। ਲਾਈਨ ਨੂੰ ਸੈੱਟ ਕਰਨ ਵਾਸਤੇ ਹਥੌੜੇ ਹਥੂੜੇ ਤੇ ਲਾਈਨ ਨੂੰ ਨਾਲ ਜੋੜਨ ਵਾਸਤੇ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ ਉਰੇ ਰੱਖੀਆਂ ਗਈਆਂ ਨੇ। ਇੱਕ ਗਾਡਰ ਨੂੰ ਦੂਜੇ ਗਾਡਰ ਨਾਲ ਜੋੜਨ ਵਾਸਤੇ ਪਹਿਲਾਂ ਆਹ ਚੀਜ਼ਾਂ ਵਰਤੀਆਂ ਜਾਂਦੀਆਂ ਸੀਗੀਆਂ। ਇਹ ਬਈ ਸੀਨਿਕ ਰੂਟਸ ਆਫ ਇੰਡੀਆ, ਜਿਹੜੇ ਦੇਖਣ ਯੋਗ ਰੂਟ ਨੇ, ਤੁਸੀਂ ਪੌਜ਼ ਕਰਕੇ ਪੜ੍ਹ ਸਕਦੇ ਹੋ। ਸਾਰੇ ਰੇਲਵੇ ਲਾਈਨ ਲਾਏ ਨੇ, ਇਹਨਾਂ ਦੀ ਮੇਨ ਅਟਰੈਕਸ਼ਨ ਨੇ ਇਹ, ਜਿਹੜੇ ਇੱਕ ਵਾਰੀ ਜ਼ਰੂਰ ਤੁਸੀਂ ਵਿਜ਼ਿਟ ਕਰੋ। Once time in life, once time in life ਵਾਲੇ ਰੂਟ ਨੇ ਇਹ।
ਤਾਮਿਲਨਾਡੂ ਤੋਂ ਰਮੇਸ਼ਵਰਮ 65 ਕਿਲੋਮੀਟਰ ਦਾ ਰੂਟ ਹੈ। ਇਹ ਬਣਿਆ ਸੀਗਾ 1902 ਤੋਂ 1914 ਤੱਕ। ਕਾਲਕਾ ਸ਼ਿਮਲਾ ਰੂਟ ਤਾਂ ਮੈਂ ਕੀਤਾ ਹੋਇਆ, ਇਹ 1898 ਤੋਂ 1903 ਤੱਕ ਬਣੀ ਹੈ। ਦਾਰਜਲਿੰਗ ਰੂਟ ਸਾਡੇ ਲਿਸਟ 'ਚ ਹੈਗਾ ਅਤੇ ਕਾਜੀਗੁੰਡ ਸ੍ਰੀਨਗਰ ਬਾਰਾਮੂਲਾ, ਇਹ ਵੀ ਸਰਦੀਆਂ 'ਚ ਜਦੋਂ ਬਰਫ਼ ਵੱਧ ਪਈ ਤਾਂ ਇੱਥੇ ਜ਼ਰੂਰ ਜਾ ਕੇ ਆਵਾਂਗੇ। ਇਹ ਤਿੰਨੇ ਜਿਹੜੀਆਂ ਟ੍ਰੇਨਾਂ ਨੇ ਪਹਾੜਾਂ ਦੇ ਵਿੱਚ ਚੱਲਦੀਆਂ ਨੇ, ਇਹ ਤਾਂ ਸਾਡੀ ਲਿਸਟ 'ਚ ਆਲਰੇਡੀ ਹੈਗੀਆਂ ਅਤੇ ਇਹ ਵੀ ਰੂਟ ਕਰਨੇ ਨੇ। ਰੇਲ ਕੋਚ ਕੈਫੇ ਹੈਗਾ, ਇਹ ਇੱਕ ਡੱਬੇ ਦੇ ਵਿੱਚ ਹੀ ਬਣਾਇਆ ਗਿਆ ਬਾਈ ਵੱਲੋਂ, ਬੁਲਾ ਕੇ ਗਿਆ ਸੀ ਸਾਨੂੰ, ਕਹਿੰਦਾ ਆ ਕੇ ਜਾਇਆ ਜ਼ਰੂਰ, ਇਹਦੇ ਵਿੱਚ ਦਿਖਾਉਣਾ ਤੁਹਾਨੂੰ ਅੰਦਰੋਂ ਰੈਸਟੋਰੈਂਟ। ਪਹਿਲੀ ਵਾਰ ਜਾ ਰਿਹਾ ਮੈਂ ਜਿਹੜਾ ਇੱਕ ਪੂਰਾ ਡੱਬੇ ਦੇ ਵਿੱਚ ਬਣਾਇਆ ਹੋਇਆ। ਮਤਲਬ ਇਹ ਚਾਹ ਵਗੈਰਾ ਆਪਾਂ ਉਰੇ ਪੀ ਲਈ ਤੇ ਟ੍ਰੇਨ ਦਾ ਦੂਜਾ ਗੇੜਾ ਸਟਾਰਟ ਹੋ ਗਿਆ ਸਾਡੇ ਚਾਹ ਪੀਂਦੇ ਪੀਂਦੇ। ਇਹ ਇੱਕ ਹੋਰ ਪੁਰਾਣਾ ਰੇਲ ਇੰਜਣ ਇਹਨਾਂ ਨੇ ਇੱਥੇ ਸੰਭਾਲ ਕੇ ਰੱਖਿਆ ਹੋਇਆ ਹੈ। ਇਹ ਵੀ ਕੋਲੇ ਵਾਲਾ ਤੇ ਭਾਫ ਵਾਲਾ ਇੰਜਣ ਹੈ ਪੂਰਾ। ਸਭ ਤੋਂ ਪਹਿਲਾਂ ਭਾਫ ਵਾਲੇ ਇੰਜਣ ਹੀ ਆਏ ਨੇ ਰੇਲਵੇ ਦੇ ਵਿੱਚ, ਤੇ ਉਸ ਤੋਂ ਬਾਅਦ ਡੀਜ਼ਲ ਇੰਜਣ। ਹੁਣ ਜਿਹੜੇ ਇੰਜਣ ਚੱਲ ਰਹੇ ਨੇ ਉਹ ਬਿਜਲੀ ਨਾਲ ਚੱਲਣ ਵਾਲੇ ਚੱਲ ਰਹੇ ਨੇ। ਟ੍ਰੇਨ ਫਿਰ ਆ ਗਈ। ਇਹ ਜਿਹੜਾ ਤੁਸੀਂ ਇੰਜਣ ਦੇਖ ਰਹੇ ਹੋ, ਇਹ ਇੰਗਲੈਂਡ ਚੋਂ 1922 ਦੇ ਵਿੱਚ ਖਰੀਦਿਆ ਗਿਆ ਤੇ 57,791 ਰੁਪਈਏ ਇਹਦੀ ਕੀਮਤ ਅਦਾ ਕੀਤੀ ਗਈ। ਇਹ ਨੈਰੋ ਗੇਜ 'ਤੇ ਚੱਲਣ ਵਾਲਾ ਇੰਜਣ ਹੈ। ਬਹੁਤ ਛੋਟੀ ਲਾਈਨ ਹੈ ਦੇਖੋ ਨੀਚੇ ਇਹਦੇ, ਤੇ ਕੋਲੇ 'ਤੇ ਚੱਲਦਾ ਸੀ ਇਹ। ਕੋਲੇ ਵਾਲਾ ਇੰਜਣ ਇੰਗਲੈਂਡ 'ਚ ਬਣਿਆ ਹੋਇਆ। ਤੁਹਾਨੂੰ ਦਿਖਾਉਣਾ ਉੱਪਰ ਚੜ੍ਹ ਕੇ ਵੀ। ਇਹ ਕੋਲੇ ਵਾਲਾ ਸਿਸਟਮ ਹੈ ਇਹ, ਇਹਦੇ ਨੀਚੇ ਹੀ ਪਾਣੀ ਹੈ, ਪਾਣੀ ਵਾਲਾ ਸਿਸਟਮ ਹੈ ਉਹ ਦੇਖੋ। ਤੇ ਇੱਧਰ ਕੋਲਾ ਪੈਂਦਾ ਸੀਗਾ, ਇਹ ਬੋਇਲਰ ਹੈ ਇਹਦਾ, ਬੋਇਲਰ ਦੇ ਵਿੱਚ ਖੁੱਲ੍ਹ ਨਹੀਂ ਰਿਹਾ। ਇਹ ਬੋਇਲਰ ਹੈ, ਇੱਥੋਂ ਦੀ ਕੋਲਾ ਪੈਂਦਾ ਹੁੰਦਾ ਸੀ।
ਤੇ ਸਟੀਮ ਦਾ ਜਿਹੜਾ ਪ੍ਰੈਸ਼ਰ ਦੱਸਣ ਵਾਸਤੇ ਇਹ ਲਾਏ ਗਏ ਨੇ। ਇਹ ਕਿਲੋਮੀਟਰ ਪਰ ਆਵਰ ਦੀ ਸਪੀਡ ਦੱਸਣ ਵਾਸਤੇ ਲਾਇਆ ਗਿਆ। ਯੈਂਕੇ ਦਾ ਮੀਟਰ ਹੈਗਾ। ਤੇ ਭਾਫ ਦਾ ਦਬਾਅ ਦੱਸਣ ਵਾਸਤੇ, ਸਾਹਮਣੇ ਦੇਖਣ ਵਾਸਤੇ ਉਹ ਸ਼ੀਸ਼ਾ ਜਿਹਾ ਉਹਦੇ ਉੱਪਰ ਰੰਗ ਕੀਤਾ ਹੋਇਆ। ਰੰਗ ਦੇਖੋ ਕਿੰਨਾ ਸੋਹਣਾ ਕਰਕੇ ਰੱਖਿਆ ਤੇ ਨੀਲਾ ਨੀਲਾ। ਜੇ ਤੁਸੀਂ ਸ਼ਿਮਲੇ ਜਾਓ, ਆਹ ਚੀਜ਼ ਉੱਥੇ ਵਰਕਿੰਗ ਪੋਜੀਸ਼ਨ 'ਚ ਹੈਗੀ। ਇਹ ਇੰਜਣ ਦਾ ਮੂੰਹ ਬਦਲਣ ਵਾਸਤੇ ਕੰਮ ਆਉਂਦੀ ਹੈਗੀ। ਇੰਜਣ ਦਾ ਮੂੰਹ ਦੂਜੇ ਪਾਸੇ ਕਰ ਦਿੰਦੀ ਹੈ ਇਹ। ਜਿਵੇਂ ਹੁਣ ਉਧਰੋਂ ਗੱਡੀ ਆਉਂਦੀ ਹੈ, ਇਹਤੇ ਚੜ੍ਹ ਕੇ ਇੰਜਣ ਪੂਰਾ ਦਾ ਪੂਰਾ ਘੁੰਮ ਕੇ ਉਧਰਲੇ ਪਾਸੇ ਨੂੰ ਚਲਿਆ ਜਾਂਦਾ ਹੈ। ਇਹ ਇੰਜਣ ਹੈ ਜਿਹੜਾ 1932 ਚ ਤਕਰੀਬਨ 36,000 ਰੁਪਏ 'ਚ ਖਰੀਦਿਆ ਗਿਆ ਸੀਗਾ ਤੇ ਨੈਰੋ ਗੇਜ ਤੇ ਚੱਲਦਾ ਸੀ ਇਹ। ਤਕਰੀਬਨ 100 ਸਾਲ ਪੁਰਾਣਾ ਇੰਜਣ ਹੈ ਤੇ ਬੋਗੀਆਂ ਨੇ ਇਹਦੀਆਂ। ਇਹ ਵੀ ਭਾਫ ਵਾਲਾ ਇੰਜਣ ਹੈ। ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਨੈਰੋ ਗੇਜ ਤੇ ਚੱਲਣ ਵਾਲਾ ਭਾਫ ਵਾਲਾ ਛੋਟਾ ਇੰਜਣ ਹੈ। ਛੋਟੀਆਂ ਲਾਈਨਾਂ ਜਿਵੇਂ ਹਾਲੇ ਵੀ ਸ਼ਿਮਲੇ ਨੂੰ ਚੱਲਦੀ ਹੈ ਟ੍ਰੇਨ ਉਹਦੇ 'ਤੇ, ਤੇ ਉਹਦੇ 'ਤੇ ਚੱਲਦਾ ਹੈ। ਇੰਗਲੈਂਡ 'ਚ ਬਣਿਆ ਹੋਇਆ ਇਹ ਤੇ 1900 ਸੰਨ ਦਾ ਬਣਿਆ ਹੋਇਆ, ਤਕਰੀਬਨ 123-24 ਸਾਲ ਹੋ ਗਏ ਇਹਨੂੰ ਬਣੇ ਨੂੰ। ਤੇ ਲੱਕੜ ਪੈਂਦੀ ਹੈ ਇਹਦੇ 'ਚ, ਕੋਲਾ ਨਹੀਂ ਪੈਂਦਾ ਹੈਗਾ। ਤੇ ਲੱਕੜ ਦਾ ਉਪਯੋਗ ਕਰਕੇ ਇਹ ਚੱਲਦਾ ਹੈ। ਲੱਕੜ ਹੈ ਜਿਹੜੀ ਉਹ ਇੱਥੇ ਰੱਖੀ ਜਾਂਦੀ ਸੀਗੀ ਤੇ ਇੱਧਰ ਪਾ ਕੇ ਫਿਰ ਚਲਾਇਆ ਜਾਂਦਾ ਸੀ। ਇਹ ਸੀ ਭਾਰਤੀ ਰੇਲ ਵੱਲੋਂ ਬਣਾਇਆ ਗਿਆ ਮੈਸੂਰ ਦੇ ਵਿੱਚ ਰੇਲਵੇ ਮਿਊਜ਼ੀਅਮ, ਜਿਹੜਾ ਤੁਸੀਂ ਹੁਣੇ-ਹੁਣੇ ਦੇਖ ਕੇ ਹਟੇ ਹੋ। ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ, ਬਣੇ ਰਹੋ ਸਾਡੇ ਨਾਲ।